ਮਾਤਾ 11740 ਨਸ਼ੀਲੀਆਂ ਗੋਲੀਆਂ 2 ਲੱਖ ਡਰਗ ਮਨੀ ਸਮੇਤ ਬਾਪ ਅਤੇ ਪੁੱਤਰ ਨੂੰ ਨਾਪਾ ਕੋਤਵਾਲੀ ਪੁਲਿਸ ਨੇ ਕੀ ਤਾਕਾਬੂ ਡੀਐਸਪੀ ਮਨਜੀਤ ਕੌਰ ਨੇ ਕੀਤਾ ਖੁਲਾਸਾ ਨਾਪਾ ਪੁਲਿਸ ਨੂੰ ਮਿਲੀ ਵੱਡੀ ਕਾਮਯਾਬੀ ਡੀਐਸਪੀ ਨਾਪਾ ਮਨਦੀਪ ਕੌਰ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ ਆਓ ਸੁਣਦੇ ਹਾਂ ਕੀ ਆ ਪੂਰਾ ਮਾਮਲਾ ਨੈਸ਼ਨਲ ਪਲੇਟਫਾਰਮ ਤੋਂ ਬਰਾਬਰ ਕਿੰਨੇ ਇਨਵਾਲਵਮੈਂਟ ਵਿੱਚ ਉਹ ਇੱਕ ਮਾਨਚੋਗ ਐਸਐਸਪੀ ਸਾਹਿਬ ਪਟਿਆਲਾ ਅ ਖਰੀਵਾਰੂਨ ਸ਼ਰਮਾ ਜੀ ਆਈਪੀਐਸ ਅਫਸਰ ਪਟਿਆਲਾ ਉਹਨਾਂ ਦੀ ਅਕਵਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਆ ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਐਸਐਚਓ ਕੋਤਵਾਲੀ ਨਾਬਾ ਸਰਜੀਵ ਸਿੰਘ ਢੀਮਾ ਉਹਨਾਂ ਨੇ ਇੱਕ ਇਤਲਾ ਮਿਲੀ ਤੇ ਉਹਨਾਂ ਨੂੰ ਦੀ ਖਲਾਨੀ ਜਗਾ ਜਿਹੜੀ ਹੈਗੀ ਆ ਮੈਡੀਕਲ ਸ਼ਾਪ ਆ ਉੱਥੇ ਇਤਲਾ ਮਿਲੀ ਸੀ ਕਿ ਉੱਥੇ ਅਨਲੀਗਲੀ ਜਿਹੜੀਆਂ ਗੋਲੀਆਂ ਜਿਹੜੀਆਂ ਨਸ਼ੇ ਦੀਆਂ ਗੋਲੀਆਂ ਆ ਉਹ ਕਾਫੀ ਸੇਲ ਹੁੰਦੀਆਂ ਆ ਤੇ ਉਸ ਤੋਂ ਬਾਅਦ ਐਫਐਚਓ ਸਰਪ੍ਰੀ ਸਿੰਘ ਦੀ ਐਚਓ ਕਤਵਾਲੀ ਨਾਪਾ ਉਹਨਾਂ ਨੇ ਡਰੱਗ ਇਨਸਪੈਕਟਰ ਨੂੰ ਨਾਲ ਲੈ ਕੇ ਉਸ ਮੈਡੀਕਲ ਸਟੋਰ ਦੇ ਉੱਪਰ ਰੇਡ ਕੀਤੀ ਆ ਰੇਡ ਕਰਨ ਦੇ ਉੱਪਰ ਸਾਨੂੰ ਜਿਹੜੀਆਂ ਸੀ ਉੱਥੋਂ 10 ਗੋਲੀਆਂ ਦੇ ਪੱਤੇ ਜਿਹੜੇ ਸੀ ਉੱਥੋਂ ਮਿਲ ਗਏ ਸੀ ਜਿਹੜੇ ਕਿ ਐਂਡੀ ਦੇ ਵਿੱਚ ਫਾਲ ਕਰਦੇ ਆ ਆ ਉਹਦੇ ਵਿੱਚ ਹੈਗੇ ਆ ਜੀ ਟ੍ਰਾਮਾਡੋਲ ਕਰੋਵਲ ਡੈਲ ਜਿਹੜੀਆਂ ਹੈਗੀਆਂ ਉਹ ਦੋਨੋਂ ਹੀ ਐਂਡੀ ਦੇ ਵਿੱਚ ਫਾਲ ਕਰਦੀਆਂ ਤੇ ਉੱਥੋਂ ਸਾਨੂੰ ਦਸ ਪੱਤੇ ਜਿਹੜੇ ਸੀ ਰਿਕਵਰ ਹੋ ਕੇ ਉਸ ਤੋਂ ਬਾਅਦ 19 ਦਾ ਜਿਹੜਾ ਬਿਆਨ ਦਿੱਤਾ ਸੀ ਉਹਦੇ ਤਹਿਤ ਅਸੀਂ ਉਹਦੇ ਘਰ ਦੇ ਵਿੱਚ ਗਏ ਤੇ ਘਰ ਦੇ ਵਿੱਚ ਜਾਣ ਤੋਂ ਬਾਅਦ ਸਾਨੂੰ ਉੱਥੋਂ 11740 ਜਿਹੜੀਆਂ ਸੀ ਹੋਰ ਜਿਹੜੀਆਂ ਨਸ਼ੀਲੀਆਂ ਗੋਲੀਆਂ ਸੀ ਉੱਥੋਂ ਬਰਾਮਦ ਹੋਈਆਂ ਆ ਉਸ ਤੋਂ ਬਾਅਦ ਮਕਦਮਾ ਜਿਹੜਾ ਦਰਜ ਕੀਤਾ ਜੀ ਐਫ ਆਈ ਆਰ ਨੰਬਰ ਹੈਗਾ ਆ 87/25 ਤੇ ਇਹਦੇ ਵਿੱਚ ਅਸੀਂ ਅੰਡਰ ਸੈਕਸ਼ਨ ਜਿਹੜਾ ਹੈਗਾ ਆ 22 29 61 ਤੇ 85 ਜਿਹੜਾ ਉਹ ਲਗਾਇਆ ਹੋਇਆ ਹੈਂਡੀ ਦਾ ਤੇ ਬਾਪ ਬੇਟੀ ਨੇ ਜਿਹੜੇ ਇਹ ਕੰਮ ਕਰਦੇ ਕਿ ਜੀ ਹਾਂਜੀ ਇਹ ਦੋਨੋਂ ਹੀ ਬਾਪ ਬੇਟਾ ਹੈਗਾ ਇਹਨਾਂ ਦਾ ਨਾਮ ਹੈਗਾ ਆ ਮਨਪ੍ਰੀਤ ਸਿੰਘ ਪੁੱਤਰ ਪ੍ਰਤਾਪ ਸਿੰਘ ਅ ਮਕਾਨ ਨੰਬਰ ਹੈਗਾ 267 ਪੰਡੂ ਸਰ ਮੁਹੱਲਾ ਨਾਪਾ ਇੱਥੋਂ ਦੇ ਹੀ ਰਹਿਣ ਵਾਲੇ ਫਾਦਰ ਦਾ ਨਾਮ ਕੀ ਜੀ ਦਾ ਅ ਫਾਦਰ ਦਾ ਨਾਮ ਹੈਗਾ ਜੀ ਅ ਪ੍ਰਤਾਪ ਸਿੰਘ ਪਰ ਗੋਲੀਆਂ ਦੀ ਕੁੱਲ ਕੁਆਂਟੀਟੀ ਕਿੰਨੀਆਂ ਦੁਆਰਾ ਦੱਸਿਓ ਗੋਲੀਆਂ ਜਿਹੜੀਆਂ ਹੈਗੀਆਂ ਜੀ 11740 ਲਿਖੋ ਜੀ ਸੈਕੰਡਰੀ ਟੈਂਪੋਰਰੀ ਕਮ ਕਬੂਤੀ ਜੀ ਅ ਇਹਨਾਂ ਤੇ ਜੀ ਇਹਨਾਂ ਦਾ ਬ੍ਰਦਰ ਹੈ ਜਿਹੜਾ ਪ੍ਰਤਾਪ ਸਿੰਘ ਦਾ ਉਹ ਪਹਿਲਾਂ ਵੀ ਇੱਕ ਐਨਡੀ ਦੇ ਸੇਮ ਮਕਦਮੇ ਦੇ ਵਿੱਚ ਜਿਹੜੇ ਤੇ ਪਹਿਲਾਂ ਵੀ ਆ ਗਿਆ ਉਹ ਆਈ ਥਿੰਕ ਹਲੇ ਵੀ جیل ਦੇ ਵਿੱਚ ਹੀ ਆ ਤੇ ਇਹਦੇ ਬ੍ਰਦਰ ਦੇ ਉੱਪਰ ਪਹਿਲਾਂ ਹੀ ਸੇਮ ਜਿਹੜਾ ਸੀ ਐਫਆਈਆਰ ਹੋਈ ਆ ਇਹ ਪੂਰਾ ਪਰਿਵਾਰ ਇਹ ਮਤਲਬ ਇਨਵੋਲਵ ਆ ਜਿਹੜਾ ਹੈ ਨਸ਼ੇ ਦੀ ਆਰਪਾ ਸਾਹਮਣੇ ਤੇ ਹੀ ਆਇਆ ਜਿਵੇਂ ਬੇਟਾ ਵੀ ਉੱਥੇ ਜਾਂ ਮੈਡੀਕਲ ਸ਼ਾਪ ਤੇ ਬੈਠਦਾ ਤੇ ਫਾਦਰ ਵੀ ਉੱਥੇ ਹੀ ਬੈਠਦਾ ਆ ਪਹਿਲਾ ਜਿਹੜਾ ਇਹਦਾ ਪਰਤਾ ਸਿੰਘ ਹੈ ਇਹਦਾ ਬ੍ਰਦਰ ਜਿਹੜਾ ਉਹ ਵੀ ਸੇਮ ਐਂਟੀ ਦੇ ਮਕਦਮੇ ਦੇ ਵਿੱਚ ਬੋਲੀਆਂ ਜਿਹੜਾ ਸੀ ਸ਼ੌਕ ਦੇ ਵਿੱਚ ਰੱਖਦਾ ਸੀ ਵੇਚਦਾ ਸੀ ਤਾਂ ਰੇਡ ਕਰਨ ਦੇ ਉੱਪਰ ਇਹ ਸਾਰੀਆਂ ਜਿਹੜੀਆਂ ਦਵਾਈਆਂ ਸਾਨੂੰ ਜਿਹੜੀਆਂ ਮਿਲੀਆਂ ਜਾਂ ਤੇ ਕੀ ਸਾਹਮਣੇ ਆਇਆ ਕਿ ਕਿੰਨੇ ਟਾਈਮ ਤੋਂ ਕਰਤੇ ਸੀ ਨੋਜਵਾਨ ਨੂੰ ਕਿੰਨੇ ਕਰਕੇ ਕਰਦਾ ਆ ਉਹ ਤੱਕ ਇਨਵੈਸਟੀਗੇਸ਼ਨ ਦਾ ਪਾਰਟ ਆ ਤੇ ਉਹ ਅਸੀਂ ਕਰਾਂਗੇ ਪਤਾ ਲੱਗ ਜਾਊਗਾ ਕਿ ਇਹ ਕਿੰਨੇ ਟਾਈਮ ਤੋਂ ਕਰ ਰਿਹਾ ਔਰ ਇਹ ਪਿੱਛੋਂ ਕਿੱਥੋਂ ਲੈ ਕੇ ਆਉਂਦਾ ਇੰਨੀ ਵੱਡੀ ਕਵਾਂਟੀਟੀ ਦੇ ਵਿੱਚ ਉਥੇ ਨਹੀਂ ਰੱਖ ਸਕਦੇ ਤੇ ਉਹ ਇੱਕ ਇਨਵੈਸਟੀਗੇਸ਼ਨ ਦਾ ਵਿਸ਼ਾ ਹੈ ਉਹ ਪਤਾ ਅਕੋਰਡਿੰਗ ਕਿੰਨਾ ਪੜਾਇਆ ਜੀ ਕੈਸ਼ ਹੈਗਾ ਜੀ 2 ਲੱਖ 7000 ਅਕੋਰਡਿੰਗ ਟੂ ਰੂਲ ਮੈਡੀਕਲ ਸ਼ਾਪ ਵਾਲੇ ਕਿੰਨਾ ਕਰ ਸਕਦੇ ਨੇ ਕੁਆਂਟੀਟੀ ਨਹੀਂ ਡਰਗ ਇਨਫੈਕਟਿਡ ਆ ਸਕਦਾ ਜਿੰਨਾ ਤੱਕ ਮੈਨੂੰ ਪਤਾ ਹੈ ਕਿ ਤੁਤੀ ਨਸ਼ੇ ਦੀਆਂ ਜਿਹੜੀਆਂ ਗੋਲੀਆਂ ਜਿਹੜੀਆਂ ਬੈਨ ਆ ਉਹ ਤੁਤੀ ਨਹੀਂ ਰੱਖ ਸਕਦੇ ਮੈਮ ਨਾਪਾ ਪੁਲਿਸ ਤੋਂ ਬਿਨਾਂ ਵੀ ਹੋਰ ਕੋਈ ਟੀਮਾਂ ਆਈਆਂ ਸੀ ਨਾਲ ਹਾਂ ਜੀ ਇਹਦੇ ਵਿੱਚ ਡਰਗ ਇਨਫੈਕਟਰ ਜਿਹੜਾ ਪਟਿਆਲੇ ਦਾ ਸੀ ਉਹ ਆਇਆ ਸੀ ਨਾਲ ਉਹਨੂੰ ਨਾਲ ਲੈ ਕੇ ਹੀ ਅਸੀਂ ਜਿਹੜਾ ਕਿ ਰੇਡ ਕਰਨ ਐਫਐਸਓ ਸਾਹਿਬ ਕਹਿਦੇ ਹੀ ਤੇ ਨਾਲ ਡੀਐਫਟੀ ਸਾਹਿਬ ਵੀ ਇਕਾਈਤੀ ਪਟਿਆਲੇ ਤੋਂ ਤੇ ਉਹਨਾਂ ਨੇ ਰੇਡ ਕਰਵਾਈ ਤੇ ਨਾਲ ਕੀ ਹੁਣ ਅਸੀਂ ਜਿਹੜਾ ਕੀਤਾ ਹੈਗਾ ਆ ਐਨਡੀ ਦੇ ਵਿੱਚ ਆਉਂਦੀਆਂ ਧਰਾਵਾ ਜਿਹੜੇ 22 ਦੇ ਤਹਿਤ ਜਿਹੜੀ ਐਫਐਫਏ ਜਿਹੜੀ ਦਰਜ ਕੀਤੀ ਹੈ ਹੋਰ ਕੋਈ ਮੈਡੀਕਲ ਸ਼ਾਪਸ ਨੂੰ ਕੀ ਇੰਟੀਮੇਸ਼ਨ ਆ ਤੁਹਾਡੇ ਵੱਲੋਂ ਜੇ ਕੋਈ ਹਜੇ ਵੀ ਇਸ ਇਸ ਤਰ੍ਹਾਂ ਦੇ ਸੰਦੇ ਕਰਦੇ ਇਹ ਜ ਸਾਫ ਸਾਫ ਧਾਰਿਆਂ ਨੇ ਪਤਾਇਆ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਇੱਕ ਮੁਹਿੰਮ ਚਲਾਈ ਹੋਈ ਆ ਨਸ਼ਿਆਂ ਨੂੰ ਬਿਲਕੁਲ ਹੀ ਪੰਜਾਬ ਦੇ ਵਿੱਚੋਂ ਫ੍ਰੀ ਕਰਨਾ ਆ ਤੇ ਜਿਹੜਾ ਵੀ ਇਦਾਂ ਦੀ ਤੀਜ ਰੱਖੂਗਾ ਜਿਹੜੀ ਬੈਨ ਹੈਗੀ ਆ ਤੇ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਊਗੀ ਮੈਂ ਸਾਰੇ ਮੈਡੀਕਲ ਸ਼ਾਪ ਵਾਲਿਆਂ ਨੂੰ ਇਹੀ ਕਹਿਣਾ ਚਾਹੂਗੀ ਕਿ ਜਿਹੜੀ ਆ ਬੈਨ ਹੈਗੀਆਂ ਉਹਨਾਂ ਨੂੰ ਤੁਸੀਂ ਆਪਣੇ ਸ਼ਾਪ ਦੇ ਉੱਪਰ ਨਾ ਰੱਖੋ ਜਿਹਦੀ ਰਕਮ 2,70